ਦਿਵਾਲੀ ਦਾ ਸਿੱਖਾਂ ਦੇ ਨਾਲ ਕੀ ਸੰਬੰਧ ਆ? ਕੀ ਗੁਰੂ ਸਾਹਿਬਾਨਾਂ ਵੇਲੇ ਵੀ ਦਿਵਾਲੀ ਨੂੰ ਮਨਾਇਆ ਜਾਂਦਾ ਸੀਗਾ? ਕਿਤੇ ਐਂ ਤਾਂ ਨਹੀਂ ਹੋਇਆ ਕਿ ਧੱਕੇ ਦੇ ਨਾਲ ਦਿਵਾਲੀ ਨੂੰ ਸਿੱਖਾਂ ਦੇ ਉੱਤੇ ਥੋਪ ਦਿੱਤਾ ਗਿਆ ਹੋਵੇ? ਅਸਲ ਦੇ ਵਿੱਚ ਇਤਿਹਾਸ ਦੇ ਵਿੱਚ ਕਿਤੇ ਫੇਰ ਬਦਲ ਤਾਂ ਨਹੀਂ ਕੀਤਾ ਗਿਆ ਦਿਵਾਲੀ ਨੂੰ ਸਿੱਖਾਂ ਦੇ ਉੱਤੇ ਥੋਪਣ ਦੇ ਲਈ? ਅਸਲ ਦੇ ਵਿੱਚ ਕੀ ਕਾਰਨ ਸੀਗਾ ਕਿ ਗੁਰੂ ਹਰਗੋਬਿੰਦ ਸਾਹਿਬ ਨੂੰ ਕੈਦ ਕਰਕੇ ਰੱਖਿਆ ਗਿਆ ਸੀਗਾ ਗਵਾਲੀਅਰ ਦੇ ਕਿਲ੍ਹੇ ਦੇ ਵਿੱਚ? ਅੱਜ ਆਪਾਂ ਇਸ ਵੀਡੀਓ ਦੇ ਵਿੱਚ ਬੰਦੀ ਛੋੜ ਦਿਵਸ ਬਾਰੇ ਵੀ ਗੱਲ ਕਰਾਂਗੇ। ਅਸਲ ਦੇ ਵਿੱਚ ਕਹਾਣੀ ਸ਼ੁਰੂ ਹੁੰਦੀ ਹੈਗੀ ਜਦੋਂ ਗੁਰੂ ਹਰਗੋਬਿੰਦ ਸਾਹਿਬ ਤੋਂ ਕੁਝ ਇਹੋ ਜਿਹੇ ਲੋਕ ਸੀਗੇ ਕਿ ਜਿਹੜੇ ਜੈਲਸੀ ਕਰਦੇ ਸੀਗੇ। ਉਹ ਜੈਲਸੀ ਇੰਨੀ ਕਰਦੇ ਸੀਗੇ ਕਿ ਉਹ ਜਾ ਕੇ ਜਹਾਂਗੀਰ ਦੇ ਜਾ ਕੇ ਕੰਨ ਭਰਦੇ ਰਹਿੰਦੇ ਸੀਗੇ ਕਿ ਸਿੱਖ ਹੁਣ ਫਕੀਰ ਨਹੀਂ ਰਹੇ, ਹੁਣ ਉਹ ਰਾਜੇ ਬਣ ਚੁੱਕੇ ਨੇ, ਉਹਨਾਂ ਨੇ ਆਪਣੇ ਕਿਲ੍ਹੇ ਬਣਾ ਰੱਖੇ ਨੇਗੇ, ਆਪਣੀ ਫੌਜ ਬਣਾ ਰੱਖੀ ਹੈਗੀ, ਵੀ ਬਹੁਤੇ ਦਿਨ ਨਹੀਂ ਲੱਗਣੇ ਕਿ ਉਹਨਾਂ ਨੂੰ ਮੁਗਲ ਸਲਤਨਤ ਦੇ ਉੱਤੇ ਚੜ੍ਹਾਈ ਕਰਨਗੇ ਤੇ ਮੁਗਲਾਂ ਨੂੰ ਹਰਾ ਦੇਣਗੇ। ਮਤਲਬ ਕਿ ਜਾਣ ਬੁੱਝ ਕੇ ਜਾ ਕੇ ਕਮੀਨਗੀ ਵਾਲੀਆਂ ਗੱਲਾਂ ਕਰਦੇ ਸੀਗੇ, ਜਾਣ ਬੁੱਝ ਕੇ ਜਾ ਕੇ ਜਹਾਂਗੀਰ ਦੇ ਜਾ ਕੇ ਕੰਨ ਭਰਦੇ ਰਹਿੰਦੇ ਸੀਗੇ। ਉਸ ਤੋਂ ਬਾਅਦ ਜਦੋਂ ਗੁਰੂ ਸਾਹਿਬ ਨੂੰ ਸੱਦਾ ਆਉਂਦਾ ਜਹਾਂਗੀਰ ਦਾ, ਤਾਂ ਕੁਝ ਕੁ ਸਿੱਖਾਂ ਵੱਲੋਂ ਕਿਹਾ ਜਾਂਦਾ ਕਿ ਆਪਾਂ ਨੂੰ ਨਹੀਂ ਜਾਣਾ ਚਾਹੀਦਾ ਜਹਾਂਗੀਰ ਨੂੰ ਮਿਲਣ ਵਾਸਤੇ। ਤਾਂ ਉਸ ਤੋਂ ਬਾਅਦ ਐਟ the and ਫੈਸਲਾ ਲਿਆ ਜਾਂਦਾ ਗਿਆ ਕਿ ਗੁਰੂ ਸਾਹਿਬ ਜਾਣਗੇ ਜਹਾਂਗੀਰ ਨੂੰ ਮਿਲਣ ਵਾਸਤੇ, ਕਿਉਂਕਿ ਗੁਰੂ ਸਾਹਿਬ ਵੀ ਇਹ ਚਾਹੁੰਦੇ ਸੀਗੇ ਜਹਾਂਗੀਰ ਦੇ ਨਾਲ ਅੱਖ 'ਚ ਅੱਖ ਪਾ ਕੇ ਗੱਲ ਕਰਨ ਦੇ ਲਈ। ਉਸ ਤੋਂ ਬਾਅਦ ਕਾਫਲਾ ਨਿਕਲਦਾਗਾ, ਤਿੰਨ ਸੌ ਅੰਗਰਕਸ਼ਕ ਤੇ ਕੁਝ ਹਜ਼ਾਰ ਸਿੱਖ ਲਾਹੌਰ ਦੇ ਵੱਲ ਨਿਕਲਦੇ ਨੇਗੇ। ਜਦੋਂ ਲਾਹੌਰ ਪਹੁੰਚਦੇ ਨੇਗੇ, ਗੁਰੂ ਸਾਹਿਬ ਦਾ ਲਾਮੋ ਲਸ਼ਕਰ ਨੂੰ ਦੇਖ ਕੇ ਸਿੱਖਾਂ ਤੋਂ ਤਾਂ ਪਹਿਲੀ ਪਹਿਲਾਂ ਹੀ ਜੈਲਸੀ ਫੀਲ ਕਰਦਾ ਸੀ ਜਹਾਂਗੀਰ ਵੀ, ਅੰਦਰੋਂ ਅੰਦਰੀ ਦਾ ਜੈਲਸੀ ਫੀਲ ਕਰ ਹੀ ਰਿਹਾ ਸੀਗਾ, ਪਰ ਐਡਾ ਵੱਡਾ ਕਾਫਲਾ ਦੇਖ ਕੇ, ਗੁਰੂ ਦੀ ਚੜ੍ਹਤ ਦੇਖ ਕੇ ਉਹਦੇ ਮਨ ਦੇ ਅੰਦਰ ਤਾਂ ਆ ਜਾਂਦਾ ਗਾ ਵੀ ਮੈਂ ਕਿਵੇਂ ਨਾ ਕਿਵੇਂ ਗ੍ਰਿਫਤਾਰ ਕਰਕੇ ਗੁਰੂ ਨੂੰ ਅੰਦਰ ਆਪਦੇ ਕਬਜ਼ੇ ਦੇ ਅੰਦਰ ਕਰ ਲਵਾਂ ਤੇ ਸਾਰੇ ਸਿੱਖਾਂ ਨੂੰ ਖਤਮ ਕਰ ਦੇਵਾਂ। ਪਰ ਕੋਈ ਨਾ ਕੋਈ ਉਹਨੂੰ ਬਹਾਨਾ ਚਾਹੀਦਾ ਸੀਗਾ, ਤਾਂ ਉਹਨੇ ਬਹਾਨਾ ਲਾਇਆ ਕਿ ਜਿਹੜਾ ਦੋ ਲੱਖ ਰੁਪਈਆ ਜੁਰਮਾਨਾ ਤੁਹਾਡੇ ਕਣੀ ਪਹਿਲਾਂ ਬਕਾਇਆ ਰਹਿੰਦਾ ਗਾ, ਉਹ ਭਰ ਦਿਓ ਤੇ ਤੁਸੀਂ ਉਰੋਂ ਜਾ ਸਕਦੇ ਹੋਗੇ। ਪਰ ਗੁਰੂ ਸਾਹਿਬ ਦੋ ਲੱਖ ਰੁਪਈਆ ਜੁਰਮਾਨਾ ਭਰਨ ਤੋਂ ਇਨਕਾਰ ਕਰ ਦਿੰਦੇ ਨੇਗੇ। ਉਹ ਜਿਹੜਾ ਦੋ ਲੱਖ ਰੁਪਈਆ ਜੁਰਮਾਨਾ, ਉਹਦੇ ਪਿੱਛੇ ਦੀ ਅਲੱਗ ਸਟੋਰੀ ਸੀਗੀ ਗੁਰੂ ਅਰਜਨ ਦੇਵ ਮਹਾਰਾਜ ਜੀ ਵੇਲੇ ਦੀ। ਹੁਣ ਤੱਕ ਬਹਾਨਾ ਚਾਹੀਦਾ ਸੀਗਾ, ਉਹਨੇ ਉਹੀ ਦੋ ਲੱਖ ਰੁਪਏ ਦਾ ਬਹਾਨਾ ਬਣਾ ਲਿਆ ਕਿ ਤੁਹਾਨੂੰ ਦੋ ਲੱਖ ਰੁਪਈਆ ਭਰਨਾ ਪਊਗਾ। ਉਸ ਤੋਂ ਬਾਅਦ ਉਹਦੇ ਅੰਦਰ ਅੱਗ ਲੱਗ ਜਾਂਦੀ ਹੈ ਜਹਾਂਗੀਰ ਦੇ ਵੀ ਯਾਰ ਗੁਰੂ ਸਾਹਿਬਾਨ ਨੇ ਵੀ ਜਵਾਬ ਕਿਉਂ ਦੇਤਾ ਮੈਨੂੰ ਦੋ ਲੱਖ ਰੁਪਈਆ ਭਰਨ ਤੋਂ ਨਾ। ਤਾਂ ਉਸ ਤੋਂ ਬਾਅਦ ਜਹਾਂਗੀਰ ਦੇ ਵਜ਼ੀਰ ਉਹਨੂੰ ਸਮਝਾਉਂਦੇ ਨੇਗੇ ਕਿ ਉਹਨੂੰ ਸਿੱਖ ਆਮ ਨਹੀਂ, ਤੂੰ ਇਹੋ ਜਿਹਾ ਕੰਮ ਨਾ ਕਰ ਬੈਠੀ ਕਿ ਗੁਰੂ ਸਾਹਿਬ ਨੂੰ ਹੱਥ ਲਾ ਬੈਠੇ ਆ, ਵੀ ਕਿਤੇ ਕੈਦ ਕਰਨ ਬਾਰੇ ਸੋਚ ਬੈਠਾ ਹੋਵੇਂ ਨਾ, ਵੀ ਜੇ ਤੂੰ ਇੰਨਾ ਕੁ ਨਹੀਂ ਉਂਗਲ ਵੀ ਕਰ ਲਈ ਨਾ ਤਾਂ ਆਪਣੇ ਇੱਥੇ ਦੇਸ਼ ਦੇ ਵਿੱਚ ਬਗਾਵਤ ਉੱਠ ਸਕਦੀ ਹੈਗੀ, ਆਪਣਾ ਤਖਤ ਵੀ ਖਤਮ ਹੋ ਸਕਦਾਗਾ, ਆਪਾਂ ਵੀ ਖਤਮ ਹੋ ਸਕਦੇ ਹਾਂਗੇ, ਵੀ ਹੁਣ ਪਹਿਲਾਂ ਵਾਲੀ ਗਲਤੀ ਨਾ ਕਰ ਬੈਠੇ ਹੋ, ਹੁਣ ਟਾਈਮ ਬਦਲ ਚੁੱਕਿਆ ਹੈਗਾ। ਉਸ ਤੋਂ ਬਾਅਦ ਉਹਨੂੰ ਕਹਿੰਦੇ ਨੇ ਕਿ ਵੀ ਜਾ ਕੇ ਤੂੰ ਚਾਹੇ ਯਾਰ ਗੁਰੂ ਸਾਹਿਬਾਨਾਂ ਦੇ ਪੈਰੀ ਪਏ, ਉਹਨਾਂ ਦੇ ਹਾੜੇ ਕੱਢ, ਉਹਨਾਂ ਨੂੰ ਆਪਣੀ ਕਨੀ ਕਰ ਲਾ, ਉਹਨਾਂ ਨੂੰ ਆਪਣਾ ਦੋਸਤ ਬਣਾ ਲਾ, ਜੋ ਵੀ ਕਰੀ ਆਪਣਾ ਬਣਾ ਕੇ ਮਾਰੀ। ਅੱਜ ਕੱਲ੍ਹ ਸਕੀਮਾਂ ਚੱਲਦੀਆਂ ਨੇ ਨਾ ਕਿ ਆਪਣਾ ਬਣਾ ਕੇ ਮਾਰੋ, ਤਾਂ ਉਵੇਂ ਹੀ ਜਹਾਂਗੀਰ ਨੇ ਉਸ ਟਾਈਮ ਦੇ ਉੱਤੇ ਅਪਣਾਇਆ ਕਿ ਆਪਣਾ ਬਣਾ ਕੇ ਮਾਰਨ ਦੇ ਲਈ। ਉਸ ਤੋਂ ਬਾਅਦ ਗੁਰੂ ਸਾਹਿਬਾਨ ਉੱਥੇ ਰਹਿੰਦੇ ਨੇਗੇ। ਇਹ ਵੀ ਮੰਨਿਆ ਜਾਂਦਾ ਕਿ ਗੁਰੂ ਸਾਹਿਬਾਨਾਂ ਦੇ ਨਾਲ ਜਾ ਕੇ ਜਹਾਂਗੀਰ ਸ਼ਿਕਾਰ ਵੀ ਕਰਦਾ। ਇੱਕ ਵਾਰ ਜਦੋਂ ਸ਼ਿਕਾਰ ਖੇਡ ਰਹੇ ਸੀ ਤਾਂ ਉੱਥੇ ਸ਼ੇਰ ਅਟੈਕ ਕਰ ਦਿੰਦਾ ਜਹਾਂਗੀਰ ਦੇ ਉੱਤੇ। ਜਹਾਂਗੀਰ ਦੇ ਜਿਹੜਾ ਟੋਲੂ ਲੁੱਟ, ਉਹਦੇ ਨਾਲ ਦੇ ਜਿਹੜੇ ਅੰਗਰਕਸ਼ਕ ਕਹਿ ਲਓ ਜਾਂ ਫਿਰ ਉਹਦੇ ਵਜ਼ੀਰ ਬਜ਼ੂਰ ਜੇ ਕਹਿ ਲਓ, ਸਿਪਾਹੀ ਕਹਿ ਲਓ, ਉਹ ਸਾਰੇ ਉੱਥੋਂ ਸ਼ੇਰ ਨੂੰ ਦੇਖ ਕੇ ਭੱਜ ਜਾਂਦੇ ਨੇਗੇ। ਪਰ ਗੁਰੂ ਸਾਹਿਬਾਨ ਉੱਥੇ ਜਹਾਂਗੀਰ ਦੀ ਜਾਨ ਬਚਾਉਂਦੇ ਨੇਗੇ।
ਅਹਿਸਾਨ ਫਰਾਮੋਸ਼ ਤਾਂ ਉਹ ਹੈਗੇ ਸੀਗੇ, ਐਂ ਥੋੜ੍ਹੀ ਸੀਗਾ ਵੀ ਜਹਾਂਗੀਰ ਵੀ ਗੁਰੂ ਸਾਹਿਬਾਨਾਂ ਨੇ ਮੇਰੀ ਜਾਨ ਬਚਾਈ ਹੈ ਵੀ ਮੈਂ ਸ਼ੁਕਰਗੁਜ਼ਾਰ ਹੋਵਾਂ ਨਾ। ਉੱਪਰੋਂ ਉੱਪਰੋਂ ਭਾਵੇਂ ਗੁਰੂ ਸਾਹਿਬ ਗੁਰੂ ਸਾਹਿਬ ਮੱਥਾ ਮੁੱਥਾ ਟੇਕਦੇ ਰਹਿੰਦੇ ਸੀਗੇ, ਪਰ ਅੰਦਰੋਂ ਉਹਨਾਂ ਦੇ ਕਮੀਨਗੀਆਂ ਉਹੀ ਝਲਕ ਰਹੀਆਂ ਸੀ ਵੀ ਕਿਵੇਂ ਨਾ ਕਿਵੇਂ ਯਾਰ ਅਸੀਂ ਖਤਮ ਕਰ ਦਈਏ ਸਾਰਾ ਕੁਝ, ਕਾਹਲੇ ਸੀਗੇ। ਉਸ ਤੋਂ ਬਾਅਦ ਗੁਰੂ ਸਾਹਿਬਾਨ ਜਹਾਂਗੀਰ ਦੇ ਨਾਲ ਦਿੱਲੀ ਜਾਂਦੇ ਨੇ, ਦਿੱਲੀ ਤੋਂ ਗਾਹਾਂ ਆਗਰਾ ਜਾਂਦੇ ਨੇਗੇ। ਆ ਜਿੱਥੇ ਵੀ ਜਾਂਦੇ ਸੀਗੇ ਗੁਰੂ ਸਾਹਿਬਾਨ ਦੀ ਸੰਗਤਾਂ ਆਉਂਦੀਆਂ ਸੀ ਦਰਸ਼ਨ ਦੀਦਾਰ ਕਰਨ ਦੇ ਲਈ। ਤਾਂ ਜਹਾਂਗੀਰ ਦੇ ਫੇਰ ਅੱਗ ਅੰਦਰ ਅੱਗ ਲੱਗਦੀ ਸੀਗੀ ਵੀ ਯਾਰ ਇੰਨੀ ਚੜ੍ਹਤ ਕਿਵੇਂ ਹੋ ਸਕਦੀ ਆ, ਵੀ ਮੈਂ ਐਡਾ ਵੱਡਾ ਬਾਦਸ਼ਾਹ ਗਾ, ਵੀ ਮੇਰੀ ਚੜ੍ਹਤ ਨਹੀਂ ਹੈਗੀ ਇੰਨੀ। ਤਾਂ ਇੱਕ ਵਾਰ ਕੀ ਹੁੰਦਾ ਗਾ, ਕਹਿੰਦੇ ਇੱਕ ਜਿਹੜਾ ਘਾਹ ਖੋਦਣ ਵਾਲਾ ਬੰਦਾ ਗਾ, ਅਲੱਗ-ਅਲੱਗ ਤੰਬੂ ਹੁੰਦਾ ਸੀਗਾ। ਗੁਰੂ ਸਾਹਿਬਾਨ ਦਾ ਅਲੱਗ ਤੰਬੂ ਸੀਗਾ ਜਿੱਥੇ ਵੀ ਪੜਾਅ ਲਾਉਂਦੇ ਸੀਗੇ, ਤਾਂ ਜਹਾਂਗੀਰ ਦਾ ਅਲੱਗ ਤੰਬੂ ਹੁੰਦਾ ਸੀਗਾ। ਇੱਕ ਵਾਰ ਕੀ ਹੁੰਦਾ ਗਾ ਕਿ ਇੱਕ ਜਿਹੜਾ ਘਾਹ ਖੋਦਣ ਵਾਲਾ ਹੁੰਦਾ ਗਾ, ਉਹ ਪਹੁੰਚਦਾ ਗਾ ਗੁਰੂ ਸਾਹਿਬ ਦੇ ਦਰਸ਼ਨ ਕਰਨ ਦੇ ਲਈ। ਤਾਂ ਉਹ ਕੁਦਰਤੀ ਨਾ ਗਲਤੀ ਦੇ ਨਾਲ ਜਿਹੜਾ ਜਹਾਂਗੀਰ ਸੀ ਉਹਦਾ ਜਿਹੜਾ ਤੰਬੂ ਸੀਗਾ ਉਹਦੇ ਵਿੱਚ ਵੜ ਜਾਂਦਾ ਗਾ। ਤਾਂ ਮੱਥਾ ਟੇਕਦਾ ਗਾ ਕਿ ਇਹ ਸੱਚੇ ਪਾਤਸ਼ਾਹ ਵੀ ਆਪਣੇ ਉਹ ਭੇਟਾ ਦੇਣ ਦੇ ਲਈ ਕੁਛ ਕੁ ਜਿੰਨੀ ਕੁ ਉਹਦੀ ਹੈਸੀਅਤ ਸੀਗੀ ਕੁਛ ਕੁ ਕੌਡੀਆਂ ਉੱਥੇ ਰੱਖ ਦਿੰਦਾ ਗਾ। ਤਾਂ ਮੰਨ ਲਓ ਮੱਥਾ ਮੁੱਥਾ ਟੇਕਦਾ ਗਾ, ਤਾਂ ਜਹਾਂਗੀਰ ਕਹਿੰਦਾ ਵੀ ਮੈਂ ਤਾਂ ਇਕੱਲਾ ਬਾਦਸ਼ਾਹ ਗਾ, ਵੀ ਤੁਹਾਡਾ ਸੱਚਾ ਪਾਤਸ਼ਾਹ ਤਾਂ ਉਧਰ ਸਾਈਡ ਦੇ ਉੱਤੇ ਜਿਹੜਾ ਉਹਨਾਂ ਦਾ ਉਹ ਹੈਗਾ ਤੰਬੂ ਆ ਉਹਦੇ ਵਿੱਚ ਨੇਗੇ। ਤਾਂ ਉਹ ਜਿਹੜਾ ਘਾਹ ਖੋਤਣ ਵਾਲਾ ਸੀਗਾ ਉਹ ਚੱਕਦਾ ਗਾ ਆਪਣੀ ਜਿਹੜੀਆਂ ਉਹਨੇ ਰੁਪਈਏ ਭੇਟ ਕੀਤੇ ਸੀਗੇ, ਉਹ ਚਲਾ ਜਾਂਦਾ। ਜਹਾਂਗੀਰ ਦੇ ਫੇਰ ਅੱਗ ਲੱਗ ਜਾਂਦੀ ਆ ਵੀ ਮੈਂ ਕਿਵੇਂ ਨਾ ਕਿਵੇਂ ਖਤਮ ਕਰਦਾ ਯਾਰ, ਪਰ ਉਹਨੂੰ ਮੌਕਾ ਨਹੀਂ ਮਿਲ ਰਿਹਾ ਸੀਗਾ। ਉਸ ਤੋਂ ਬਾਅਦ ਜਿਹੜੇ ਲੋਕ ਗੁਰੂ ਸਾਹਿਬ ਤੋਂ ਜੈਲਸ ਕਰਦੇ ਸੀਗੇ, ਜਾ ਕੇ ਜਹਾਂਗੀਰ ਦੇ ਕੰਨ ਭਰ ਰਹੇ ਸੀਗੇ, ਉਹਨਾਂ ਨੂੰ ਤਾਂ ਇਹ ਜੈਲਸ ਦਿਖ ਨਹੀਂ ਰਹੀ ਸੀਗੀ। ਉਹਨਾਂ ਦੇ ਮਨ ਦੇ ਵਿੱਚ ਤਾਂ ਇੱਕੋ ਚੀਜ਼ ਚੱਲ ਰਹੀ ਸੀਗੀ ਵੀ ਯਾਰ ਜੇ ਗੁਰੂ ਸਾਹਿਬ ਤੇ ਜਹਾਂਗੀਰ ਇੱਕ ਹੋ ਗਏ ਵੀ ਕਿਤੇ ਸਾਡਾ ਭਾਂਡਾ ਨਾ ਭੱਜਿਆ ਜਾਵੇ, ਸਾਨੂੰ ਜਾਂ ਤਾਂ ਜਹਾਂਗੀਰ ਮਾਰ ਦੂਗਾ ਜਾਂ ਫਿਰ ਸਾਨੂੰ ਸਿੱਖ ਤਾਂ ਮਾਰ ਹੀ ਦੇਣਗੇ। ਇਸ ਤੋਂ ਬਾਅਦ ਕੀ ਹੁੰਦਾਗਾ ਕਿ ਜਹਾਂਗੀਰ ਬਿਮਾਰ ਹੋ ਜਾਂਦਾ ਬਾਈ ਚਾਂਸ। ਜਦੋਂ ਬਿਮਾਰ ਹੁੰਦਾਗਾ ਤਾਂ ਜਿਹੜੇ ਉਹ ਜੈਲਸ ਕਰਦੇ ਸੀਗੇ ਗੁਰੂ ਸਾਹਿਬ ਤੋਂ, ਉਹ ਜਾਂਦੇ ਨੇਗੇ ਲਵੇ ਤਵੇ ਕੋਈ ਜੋਤਸ਼ੀ ਲੱਭ ਕੇ ਲੈ ਕੇ ਆਉਂਦੇ ਨੇਗੇ। ਜੋਤਸ਼ੀ ਨੂੰ ਕੁਛ ਕੁ ਰੁਪਈਏ ਦਿੰਦੇ ਨੇਗੇ, ਉਹ ਸਿਖਾ ਕੇ ਲੈ ਕੇ ਆਉਂਦੇ ਨੇ ਜੋਤਸ਼ੀ ਨੂੰ ਪੂਰਾ। ਜੋਤਸ਼ੀ ਆਉਂਦਾਗਾ, ਉਹ ਕਹਿੰਦਾ ਗਾ ਵੀ ਤੁਹਾਡੇ ਉੱਤੇ ਤਾਂ ਬੜਾ ਭੈੜੀ ਸਾਢੇ ਸੱਤ ਹੀ ਚੱਲ ਰਹੀ ਹੈਗੀ, ਵੀ ਤੁਹਾਡੀ ਤਾਂ ਮੌਤ ਵੀ ਹੋ ਸਕਦੀ ਹੈਗੀ, ਤੁਹਾਡਾ ਤਾਂ ਪਤਾ ਨਹੀਂ ਕਿੰਨੇ ਕੁ ਹਜ਼ਾਰ ਕਰੋੜ ਸਾਲ ਤੱਕ ਸਾਢੇ ਸੱਤ ਹੀ ਚੱਲੂਗੀ। ਇਸ ਤੋਂ ਬਾਅਦ ਜਿਹੜੇ ਉੱਤੇ ਵਜ਼ੀਰ ਖੜੇ ਹੁੰਦੇ ਨੇ ਵੀ ਦੱਸੋ ਵੀ ਅਸੀਂ ਆਪਣੇ ਬਾਦਸ਼ਾਹ ਨੂੰ ਸੋਨੇ ਨਾਲ ਤੋਲ ਕੇ ਪਬਲਿਕ ਦੇ ਵਿੱਚ ਸੋਨਾ ਵੰਡ ਦਈਏ। ਉਹ ਕਹਿੰਦੇ ਨਹੀਂ ਨਹੀਂ ਨਹੀਂ, ਵੀ ਕਿਸੇ ਕਿਸੇ ਮਹਾਨ ਪੁਰਸ਼ ਨੂੰ ਗਵਾਲੀਅਰ ਦੇ ਕਿਲ੍ਹੇ ਦੇ ਵਿੱਚ ਇਕਤਾਲੀ ਦਿਨ ਜਾ ਕੇ ਤਪੱਸਿਆ ਕਰਨੀ ਪਊਗੀ, ਵੀ ਫੇਰ ਜਹਾਂਗੀਰ ਠੀਕ ਹੋਊਗਾ। ਤਾਂ ਜਹਾਂਗੀਰ ਜਾਂਦਾ ਗਾ ਗੁਰੂ ਸਾਹਿਬਾਨ ਕੋਲ। ਗੁਰੂ ਸਾਹਿਬ ਨੂੰ ਤਾਂ ਸਭ ਪਤਾ ਹੁੰਦਾ ਅੰਦਰ ਉਹਨਾਂ ਦੇ ਚਾਲਾਂ ਚੱਲ ਕੀ ਰਹੀਆਂ ਸੀਗੀਆਂ। ਤਾਂ ਗੁਰੂ ਸਾਹਿਬ ਜਵਾਬ ਨਹੀਂ ਦਿੰਦੇ ਹੈਗੇ। ਗੁਰੂ ਸਾਹਿਬ ਗਵਾਲੀਅਰ ਦੇ ਕਿਲ੍ਹੇ ਵੱਲ ਚੱਲ ਪੈਂਦੇ ਨੇਗੇ ਤੇ ਬਾਕੀ ਜਿਹੜੀ ਸਿੱਖ ਸੰਗਤ ਸੀ ਉਹਨੂੰ ਵਾਪਸ ਮੋੜ ਦਿੰਦੇ ਨੇਗੇ ਤੇ ਆਪਣੇ ਨਾਲ ਪੰਜ ਸਿੰਘ ਰੱਖਦੇ ਨੇਗੇ। ਹੁਣ ਜਿਹੜਾ ਗਵਾਲੀਅਰ ਦਾ ਕਿਲ੍ਹਾ ਸੀਗਾ ਉਹ ਕੋਈ ਛੋਟਾ ਮੋਟਾ ਕਿਲ੍ਹਾ ਨਹੀਂ ਸੀਗਾ, ਉਹ ਆਪਾਂ ਕਹਿ ਸਕਦੇ ਕਿ ਪੋਲੀਟੀਕਲ ਪ੍ਰਿਜ਼ਨਰ ਇੱਕ ਜੇਲ੍ਹ ਸੀਗੀ ਜਿਹਦੇ ਵਿੱਚ ਆਪਣੇ ਜੇ ਕੋਈ ਰਾਜਾ ਸੀਗਾ, ਰਾਜਾ ਮੁਗਲ ਸਲਤਨਤ ਨੂੰ ਟੈਕਸ ਨਹੀਂ ਭਰਦਾ ਸੀਗਾ ਤਾਂ ਉਹਨਾਂ ਨੂੰ ਫੜ ਕੇ ਰਾਜਿਆਂ ਨੂੰ ਗਵਾਲੀਅਰ ਦੇ ਕਿਲ੍ਹੇ ਦੇ ਵਿੱਚ ਸੁੱਟ ਦਿੱਤਾ ਜਾਂਦਾ ਸੀਗਾ, ਕਿਉਂਕਿ ਆਮ ਕੈਦੀਆਂ ਦੇ ਨਾਲ ਰਾਜਿਆਂ ਨੂੰ ਨਹੀਂ ਰੱਖ ਸਕਦੇ ਨਾ। ਤਾਂ ਜਦੋਂ ਗੁਰੂ ਸਾਹਿਬ ਅੰਦਰ ਜਾਂਦੇ ਨੇ ਤਾਂ ਅੰਦਰ ਸਲੋ ਪੁਆਇਜ਼ਨ ਰੋਟੀ ਦੇ ਵਿੱਚ ਪਾ ਕੇ ਰਾਜੇ ਨੂੰ ਦਿੱਤੀ ਜਾਂਦੀ ਸੀਗੀ। ਜਿਹੜਾ ਖੂਹ ਸੀਗਾ, ਖੂਹ ਦੇ ਵਿੱਚ ਵੀ ਜਿਹੜਾ ਪਾਣੀ ਸੀਗਾ ਉਹ ਵੀ ਜ਼ਹਿਰੀਲਾ ਸੀਗਾ, ਮਤਲਬ ਕਿ ਹਰ ਪਾਸੇ ਸਲੋ ਪੁਆਇਜ਼ਨ ਸੀ, ਮੌਤ ਸੀਗੀ। ਤਾਂ ਗੁਰੂ ਸਾਹਿਬ ਨੂੰ ਸਾਰਾ ਪਤਾ ਹੁੰਦਾ। ਤਾਂ ਜਿਹੜੀ ਗੁਰੂ ਸਾਹਿਬ ਫੂਡ ਖਾਂਦੇ ਨੇਗੇ ਅੰਦਰ, ਪ੍ਰਸ਼ਾਦੇ ਛਕਦੇ ਨੇ ਗੁਰੂ ਸਾਹਿਬ ਅੰਦਰ, ਤਾਂ ਉਹ ਵੀ ਉਹਨਾਂ ਦੇ ਜਿਹੜੇ ਗੁਰਸਿੱਖ ਉਹਨਾਂ ਦੇ ਨਾਲ ਸੀਗੇ, ਉਹ ਬਾਹਰ ਕਿਤੇ ਜਾ ਕੇ ਕਿਸੇ ਭਾਂਡੇ ਵਾਲੀ ਫੈਕਟਰੀ ਦੇ ਵਿੱਚ ਜੌਬ ਕਰਦੇ ਨੇ। ਤਾਂ ਜੌਬ ਕਰਨ ਤੋਂ ਜਿਹੜੀ ਉਹਨਾਂ ਨੂੰ ਸੈਲਰੀ ਮਿਲਦੀ ਆ, ਉਹ ਸੈਲਰੀ ਦੇ ਨਾਲ ਫੂਡ ਖਰੀਦ ਕੇ ਉਹ ਗੁਰੂ ਸਾਹਿਬ ਨੂੰ ਮਤਲਬ ਕਿ ਪ੍ਰਸ਼ਾਦਾ ਛਕਦੇ ਨੇਗੇ। ਜਹਾਂਗੀਰ ਹਾੜੇ ਕੱਢ ਕੇ ਤਾਂ ਲੈ ਕੇ ਆਇਆ ਸੀਗਾ ਇਕਤਾਲੀ ਦਿਨਾਂ ਦੇ ਲਈ ਕਿ ਇਕਤਾਲੀ ਦਿਨਾਂ ਦੇ ਲਈ ਤੁਸੀਂ ਗਵਾਲੀਅਰ ਦੇ ਕਿਲੇ ਦੇ ਵਿੱਚ ਜਾ ਕੇ ਤਪੱਸਿਆ ਕਰੋ। ਜਦੋਂ ਗੁਰੂ ਸਾਹਿਬ ਗਵਾਲੀਅਰ ਦੇ ਕਿਲੇ ਦੇ ਵਿੱਚ ਜਾਂਦੇ ਨੇ, ਮੈਂ ਤੁਹਾਨੂੰ ਪਹਿਲਾਂ ਦੱਸਿਆ ਸੀ ਕਿ ਉੱਥੇ ਮਾੜੀ ਹਾਲਤ ਸੀਗੀ, ਪਰ ਜਦੋਂ ਗੁਰੂ ਸਾਹਿਬ ਉੱਥੇ ਰਹਿੰਦੇ ਨੇਗੇ, ਉੱਥੋਂ ਦੇ ਰਾਜੇ ਵੀ ਗੁਰੂ ਸਾਹਿਬ ਦੇ ਭਗਤ ਬਣ ਜਾਂਦੇ ਨੇਗੇ, ਉਹਨਾਂ ਨੂੰ ਆਪਣਾ ਗੁਰੂ ਮੰਨਣ ਲੱਗ ਜਾਂਦੇ ਨੇ। ਉੱਥੋਂ ਦੀ ਸਾਰੀ ਹਾਲਤ 'ਚ ਹੀ ਤਬਦੀਲੀ ਆ ਜਾਂਦੀ ਹੈਗੀ। ਉੱਥੋਂ ਦਾ ਜਿਹੜਾ ਕਿਲ੍ਹੇਦਾਰ ਸੀਗਾ ਹਰੀਦਾਸ, ਉਹ ਵੀ ਗੁਰੂ ਸਾਹਿਬ ਨੂੰ ਗੁਰੂ ਮੰਨਣ ਲੱਗ ਜਾਂਦਾ ਗਾ। ਅਸਲ ਦੇ ਵਿੱਚ ਉਹ ਇਕਤਾਲੀ ਦਿਨ ਪਤਾ ਨਹੀਂ ਕਿਹੜੇ ਵੇਲੇ ਕਈ ਮਹੀਨਿਆਂ ਦੇ ਵਿੱਚ ਲੰਘ ਜਾਂਦੇ ਨੇਗੇ। ਇਸ ਤੋਂ ਬਾਅਦ ਜਹਾਂਗੀਰ ਦੁਬਾਰਾ ਬਿਮਾਰ ਹੋ ਜਾਂਦਾ ਗਾ। ਜਹਾਂਗੀਰ ਇੰਨਾ ਜ਼ਿਆਦਾ ਬਿਮਾਰ ਹੋ ਜਾਂਦਾ ਕਿ ਉਹ ਅੱਧ ਪਾਗਲ ਹੋ ਜਾਂਦਾ। ਐਡਾ ਵੱਡਾ ਸਲਤਨਤ ਦਾ ਰਾਜਾ, ਐਡਾ ਵੱਡਾ ਬਾਦਸ਼ਾਹ ਰਾਤ ਨੂੰ ਕੱਲਾ ਸੌਣ ਤੋਂ ਕਤਰਾਇਆ ਕਰੇ, ਰਾਤ ਨੂੰ ਸੁਪਨੇ ਉਹਨੂੰ ਇਹੋ ਜਿਹੇ ਆਇਆ ਕਰਨ ਕਿ ਡਰ ਕੇ ਉੱਠ ਜਾ ਕਰੇ, ਕਮਰੇ ਦੇ ਵਿੱਚੋਂ ਬਾਹਰ ਭੱਜ ਜਾ ਕਰੇ। ਤਾਂ ਸਾਰੇ ਜਿੰਨੇ ਵੀ ਲਵੇ ਤਵੇ ਵੈਦ ਸੀ, ਸਾਰੇ ਵੈਦਾਂ ਨੂੰ ਬੁਲਾਇਆ ਗਿਆ। ਕਿਸੇ ਵੈਦ ਤੋਂ ਕੋਈ ਪਤਾ ਹੀ ਨਹੀਂ ਲੱਗ ਰਿਹਾ ਸੀ ਕਿ ਅਸਲ ਦੇ ਵਿੱਚ ਜਹਾਂਗੀਰ ਨੂੰ ਹੋਇਆ ਕੀ ਆ। ਇਸ ਤੋਂ ਬਾਅਦ ਜਹਾਂਗੀਰ ਦੀ ਵਾਈਫ ਸੀ ਜਿਹੜੀ ਨੂਰ ਜਹਾਂ, ਉਹ ਪੀਰਾਂ ਫਕੀਰਾਂ ਕੋਲ ਜਾਂਦੀ ਆ। ਇੱਕ ਉੱਘੇ ਪੀਰ ਫਕੀਰ ਆਉਂਦੇ ਨੇਗੇ ਰਾਜੇ ਨੂੰ ਦੇਖਣ ਵਾਸਤੇ, ਬਾਦਸ਼ਾਹ ਨੂੰ ਦੇਖਣ ਵਾਸਤੇ, ਜਹਾਂਗੀਰ ਨੂੰ ਦੇਖਣ ਵਾਸਤੇ ਕਿ ਅਸਲ ਦੇ ਵਿੱਚ ਹੋਇਆ ਕੀ ਆ। ਜਹਾਂਗੀਰ ਨੂੰ ਦੇਖਣ ਸਾਰ ਹੀ ਉਹ ਜਿਹੜਾ ਪੀਰ ਫਕੀਰ ਹੁੰਦਾਗਾ, ਉਹ ਦੱਸ ਦਿੰਦਾਗਾ ਕਿ ਅਸਲ ਦੇ ਵਿੱਚ ਕੀ ਕਿਸੇ ਪੀਰ ਫਕੀਰ ਨੂੰ ਤੁਸੀਂ ਪਿਛਲੇ ਕੁਝ ਕੁ ਟਾਈਮ ਦੇ ਵਿੱਚ ਦੁਖੀ ਕੀਤਾਗਾ, ਉਹਨਾਂ ਦਾ ਕਿਸੇ ਦਾ ਨੁਕਸਾਨ ਪਹੁੰਚਾਇਆਗਾ। ਤਾਂ ਲਵੇ ਖੜੇ ਸਾਈਂ ਮੀਆਂ ਮੀਰ ਜੀ ਬੋਲ ਦਿੰਦੇ ਨੇਗੇ ਕਿ ਹਾਂ ਵੀ ਸਾਡੇ ਬਾਦਸ਼ਾਹ ਨੇ ਵੀ ਸਿੱਖਾਂ ਦੇ ਗੁਰੂ ਗੁਰੂ ਹਰਗੋਬਿੰਦ ਸਾਹਿਬ ਨੂੰ ਕੈਦ ਕਰਕੇ ਰੱਖਿਆ ਹੋਇਆ ਹੈਗਾ। ਇਸ ਤੋਂ ਬਾਅਦ ਉਹ ਕਹਿੰਦੇ ਨੇ ਕਿ ਜਿਹੜਾ ਫਕੀਰ ਆਇਆ ਹੁੰਦਾ, ਉਹ ਸਿੰਪਲ ਸਿੱਧੀ ਭਾਸ਼ਾ ਦੇ ਵਿੱਚ ਕਹਿੰਦਾ ਕਿ ਅੱਜ ਦੀ ਡੇਟ ਦੇ ਵਿੱਚ ਹੀ ਉਹਨਾਂ ਨੂੰ ਰਿਲੀਜ਼ ਕੀਤਾ ਜਾਵੇ, ਵੀ ਰਾਜੇ ਦੀ ਮੌਤ ਵੀ ਹੋ ਸਕਦੀ ਹੈਗੀ। ਇਸ ਤੋਂ ਬਾਅਦ ਰਾਜਾ ਹੁਣ ਉਹ ਮਰਦਾ ਬੰਦਾ ਕੀ ਨਾ ਕਰੇ, ਉਹ ਕਹਿੰਦਾ ਵੀ ਜਾਓ ਵੀ ਕਿਵੇਂ ਮਰਜ਼ੀ ਕਰੋ ਯਾਰ, ਜਾ ਕੇ ਵੀ ਸਿੱਖਾਂ ਦੇ ਗੁਰੂ ਨੂੰ ਛੱਡ ਦਿੱਤਾ ਜਾਵੇ, ਵੀ ਹੁਣੇ ਜਾਓ। ਤਾਂ ਜਦੋਂ ਗੁਰੂ ਸਾਹਿਬ ਕੋਲ ਸੰਦੇਸ਼ਾ ਪਹੁੰਚਦੇ ਨੇ ਪਹੁੰਚਦਾਗਾ ਕਿ ਗੁਰੂ ਸਾਹਿਬ ਨੂੰ ਰਿਲੀਜ਼ ਕੀਤਾ ਜਾਊਗਾ। ਇਸ ਤੋਂ ਬਾਅਦ ਜਿਹੜੇ ਬਾਕੀ ਬਵੰਜਾ ਰਾਜੇ ਹੁੰਦੇ ਨੇ, ਤਾਂ ਗੁਰੂ ਸਾਹਿਬ ਕਹਿੰਦੇ ਨੇ ਵੀ ਮੈਂ ਇਹਨਾਂ ਵੀ ਨਹੀਂ ਜਾਂਦਾ ਹੈਗਾ। ਵਜ਼ੀਰ ਨੂੰ ਕਹਿੰਦੇ ਨੇ ਵੀ ਜਾ ਕੇ ਕਹਦੇ ਆਪਣੇ ਬਾਦਸ਼ਾਹ ਨੂੰ ਵੀ ਜਾਣਗੇ ਤਾਂ ਬਵੰਜਾ ਰਾਜੇ ਮੇਰੇ ਨਾਲ ਜਾਣਗੇ, ਮੈਂ ਇਕੱਲਾ ਨਹੀਂ ਜਾਊਂਗਾ ਇੱਥੋਂ ਬਾਹਰ। ਤਾਂ ਕਿਉਂਕਿ ਉਹ ਜਿਹੜੇ ਉੱਥੇ ਅੰਦਰ ਬਵੰਜਾ ਰਾਜੇ ਸੀਗੇ, ਉਹ ਵੀ ਗੁਰੂ ਦੇ ਉਹ ਵੀ ਗੁਰੂ ਨੂੰ ਗੁਰੂ ਮੰਨੀ ਬੈਠੇ ਸੀਗੇ ਅੰਦਰੋਂ ਅੰਦਰ ਹੀ, ਉਹ ਵੀ ਗੁਰੂ ਦੀ ਸੇਵਾ ਕਰਦੇ ਸੀਗੇ, ਅੰਦਰ ਭਜਨ, ਅੰਦਰ ਧਾਰਮਿਕ ਮਾਹੌਲ ਚੱਲ ਰਿਹਾ ਸੀਗਾ, ਟੋਟਲੀ ਚੇਂਜ ਹੋ ਚੁੱਕਿਆ ਸੀਗਾ। ਤਾਂ ਉਸ ਤੋਂ ਬਾਅਦ ਕੀ ਹੁੰਦਾਗਾ, ਜਹਾਂਗੀਰ ਮਨ ਦੇ ਵਿੱਚ ਤਾਂ ਉਹਦੇ ਵੀ ਕਮੀਨਗੀ ਚੱਲਦੀ ਹੁੰਦੀ ਆ। ਉਹ ਸੋਚਦਾ ਵੀ ਕਿਉਂ ਨਾ ਵੀ ਗੁਰੂ ਦਾ ਵੀ ਆਪਾਂ ਲੈ ਕੇ ਦੇਖੀਏ ਵੀ ਕਿੰਨੀ ਕੁ ਸ਼ਕਤੀ ਹੈਗੀ ਗੁਰੂ ਦੇ ਵਿੱਚ। ਤਾਂ ਉਹ ਕਹਿੰਦਾ ਗਾ ਵੀ ਜਿੰਨਾ ਗੁਰੂ ਸਾਹਿਬ ਦਾ ਪੱਲੜਾ ਫੜ ਕੇ ਬਾਹਰ ਆ ਸਕਦੇ ਨੇ, ਚੋਲਾ ਫੜ ਕੇ ਬਾਹਰ ਆ ਸਕਦੇ ਨੇਗੇ, ਵੀ ਆ ਸਕਦੇ ਨੇਗੇ, ਕੋਈ ਚੱਕਰ ਨਹੀਂ। ਵੀ ਉਹ ਤਾਂ ਚਾਹੁੰਦੇ ਨਹੀਂ ਸੀਗੇ ਅੰਦਰੋਂ ਸਾਰੇ ਰਾਜੇ ਨੂੰ ਰਿਲੀਜ਼ ਕਰਨਾ। ਤਾਂ ਜਦੋਂ ਗੁਰੂ ਸਾਹਿਬ ਕੋਲ ਇਹ ਗੱਲ ਪਹੁੰਚਦੀ ਹੈਗੀ, ਤਾਂ ਗੁਰੂ ਸਾਹਿਬ ਅੰਦਰੋਂ ਜਿਹੜਾ ਕਿਲੇ ਦਾ ਕਿਲ੍ਹੇਦਾਰ ਸੀਗਾ ਹਰੀਦਾਸ, ਉਹਨੂੰ ਹੁਕਮ ਲਾਉਂਦੇ ਨੇ ਕਿ ਬਵੰਜਾ ਕਲੀਆਂ ਵਾਲਾ ਤੁਸੀਂ ਚੋਲਾ ਸਲਵਾ ਕੇ ਲੈ ਕੇ ਆਓ। ਹੁਣ ਉਹ ਜਿਹੜਾ ਕਿਲ੍ਹੇਦਾਰ ਸੀਗਾ, ਆਪਣੇ ਆਪ ਦੇ ਵਿੱਚ ਇੱਕ ਵੱਡੀ ਪੋਸਟ ਸੀਗੀ, ਸਾਰਾ ਗਵਾਲੀਅਰ ਦਾ ਕਿਲ੍ਹਾ ਉਹਦੇ ਅੰਡਰ ਆਉਂਦਾ ਸੀਗਾ, ਇੱਕ ਤਰ੍ਹਾਂ ਦਾ ਵੱਡਾ ਜੇਲਰ ਮੰਨ ਸਕਦੇ ਆਂਗੇ ਆਪਾਂ ਨਾ। ਤਾਂ ਉਹ ਲੈ ਕੇ ਆਉਂਦਾਗਾ ਬਵੰਜਾ ਕਲੀਆਂ ਵਾਲਾ ਚੋਲਾ ਸਵਾ ਕੇ ਲੈ ਕੇ ਆਉਂਦਾ, ਗੁਰੂ ਸਾਹਿਬ ਪਾਉਂਦੇ ਨੇ ਤਾਂ ਬਵੰਜਾ ਰਾਜੇ ਉਹ ਫੜ ਕੇ ਬਾਹਰ ਆ ਜਾਂਦੇ ਨੇਗੇ। ਤਾਂ ਜਦੋਂ ਗੁਰੂ ਸਾਹਿਬ ਬਾਹਰ ਆਉਂਦੇ ਨੇਗੇ ਤਾਂ ਉਹ ਬਾਹਰ ਆਉਣ ਸਾਰ ਹੀ ਅੰਮ੍ਰਿਤਸਰ ਨਹੀਂ ਪਹੁੰਚਦੇ ਹੈਗੇ। ਸਭ ਤੋਂ ਪਹਿਲਾਂ ਗੁਰੂ ਸਾਹਿਬ ਜਾਂਦੇ ਨੇਗੇ ਉਹ ਕਿਲ੍ਹੇਦਾਰ ਹਰੀਦਾਸ ਦੇ ਘਰ। ਹਰੀਦਾਸ ਨੇ ਆਪਣੇ ਜਿਹੜਾ ਉਹਦਾ ਘਰ ਸੀਗਾ ਉਹਦੇ ਤੇ ਦੀਪਮਾਲਾ ਕੀਤੀ ਸੀਗੀ ਗੁਰੂ ਸਾਹਿਬ ਨੂੰ ਉਹਨਾਂ ਦੇ ਘਰ ਵਿੱਚ ਆਉਣ ਦੀ ਖੁਸ਼ੀ ਦੇ ਵਿੱਚ, ਰਿਲੀਜ਼ ਹੋਣ ਦੀ ਖੁਸ਼ੀ ਦੇ ਵਿੱਚ। ਉਸ ਮਤਲਬ ਕਿ ਗੁਰੂ ਸਾਹਿਬ ਲਗਭਗ ਅਕਤੂਬਰ ਦੇ ਮਹੀਨੇ ਦੇ ਵਿੱਚ ਰਿਲੀਜ਼ ਹੁੰਦੇ ਨੇ, ਪਰ ਅੰਮ੍ਰਿਤਸਰ ਪਹੁੰਚਦੇ ਨੇਗੇ ਉਹ ਫਰਵਰੀ ਮਹੀਨੇ ਦੇ ਵਿੱਚ, ਮਤਲਬ ਤਿੰਨ ਚਾਰ ਮਹੀਨੇ ਬਾਅਦ। ਤਾਂ ਤਿੰਨ ਚਾਰ ਮਹੀਨੇ ਗੁਰੂ ਸਾਹਿਬ ਕਿੱਥੇ ਰਹਿੰਦੇ ਨੇਗੇ? ਕਿਉਂਕਿ ਜਦੋਂ ਗੁਰੂ ਸਾਹਿਬ ਉੱਥੋਂ ਰਿਲੀਜ਼ ਹੁੰਦੇ ਨੇਗੇ ਤਾਂ ਉਦੋਂ ਅੰਮ੍ਰਿਤਸਰ ਕੋਈ ਦੀਪਮਾਲਾ ਨਹੀਂ ਕੀਤੀ ਜਾਂਦੀ ਹੈਗੀ, ਉਦੋਂ ਕੋਈ ਦੀਪਮਾਲਾ ਨਹੀਂ ਕੀਤੀ ਜਾਂਦੀ। ਪਰ ਜਦੋਂ ਗੁਰੂ ਸਾਹਿਬ ਫਰਵਰੀ ਮਹੀਨੇ ਦੇ ਵਿੱਚ ਅੰਮ੍ਰਿਤਸਰ ਪਹੁੰਚਦੇ ਨੇਗੇ ਉਦੋਂ ਦੀਪਮਾਲਾ ਕੀਤੀ ਜਾਂਦੀ ਹੈਗੀ। ਮਤਲਬ ਕਿ ਉਹਨਾਂ ਟਾਈਮ ਦੋ ਤਿੰਨ ਮਹੀਨੇ ਗੁਰੂ ਸਾਹਿਬ ਕਿੱਥੇ ਸੀਗੇ? ਗੁਰੂ ਸਾਹਿਬ ਪਹੁੰਚਦੇ ਨੇਗੇ ਸ਼੍ਰੀ ਗੋਇੰਦਵਾਲ, ਗੋਇੰਦਵਾਲ ਪਹੁੰਚਦੇ ਨੇਗੇ, ਉੱਥੇ ਦੋ ਤਿੰਨ ਮਹੀਨੇ ਰਹਿੰਦੇ ਨੇਗੇ। ਉਸ ਤੋਂ ਬਾਅਦ ਉਹ ਪਹੁੰਚਦੇ ਨੇਗੇ ਦੁਬਾਰਾ ਅੰਮ੍ਰਿਤਸਰ। ਅਸਲ ਦੇ ਵਿੱਚ ਇਹ ਸੀਗੀ ਪੂਰੀ ਸਟੋਰੀ। ਵੈਸੇ ਮੈਂ ਬਹੁਤ ਵੱਡੀ ਸਟੋਰੀ ਹੈਗੀ ਆਪਣੇ ਆਪ ਦੇ ਵਿੱਚ ਇੱਕ, ਮੈਂ ਸਮੇਟ ਕੇ ਕੁਝ ਕੁ ਮਿੰਟਾਂ ਦੇ ਵਿੱਚ ਲੈ ਕੇ ਤੁਹਾਡੇ ਸਾਹਮਣੇ ਪੇਸ਼ ਕਰਨ ਦੀ ਕੋਸ਼ਿਸ਼ ਕੀਤੀ ਹੈਗੀ।